ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਅੱਜ ਸਵੇਰ ਮੈਂ ਇੱਕ ਵੀਡੀਓ ਦੇਖੀ ਪਿੰਡ ਗੁਰਥੜੀ, ਜ਼ਿਲ੍ਹਾ ਬਠਿੰਡਾ ਦੀ। ਗੁਰਥੜੀ ਪਿੰਡ ਦੇ ਵਿੱਚ ਇਸ ਬੇਟੀ ਦੀ ਸ਼ਾਦੀ ਹੈ 11 ਤਰੀਕ ਦੀ। ਦੱਸਿਆ ਗਿਆ ਵੀ ਇਸ ਬੇਟੀ ਦਾ ਡੈਡੀ 7 ਸਾਲ 8 ਸਾਲ ਹੋ ਗਏ ਗੁਜ਼ਰੇ ਨੂੰ। ਘਰ ਦੇ ਹਾਲਾਤ ਬਹੁਤ ਹੀ ਮੰਦੇ ਹੈ, ਆਪ ਦੇਖ ਰਹੇ ਹੈ। ਇਸ ਘਰ ਨੂੰ ਕੋਈ ਗੇਟ ਵੀ ਨਹੀਂ ਲੱਗਿਆਗਾ ਤੇ ਨਾ ਹੀ ਬਾਹਰ ਵਿੱਚ ਕੋਈ ਗੇਟ ਲੱਗੇਗਾ। ਆਹ ਪੱਲੜ ਪਾ ਛੱਡਿਆ ਹੈਗਾ ਬਾਹਰ ਨੂੰ। ਇੱਕੋ ਇੱਕ ਕਮਰਾ ਹੈਗਾ ਜਿਸ ਵਿੱਚ ਮਾਵਾਂ ਧੀਆਂ ਗੁਜ਼ਾਰਾ ਕਰਦੀਆਂ। ਮੇਰਾ ਪਿੰਡ ਕੋਟਭਾਈ ਨਾਨਕ 13 13 ਸੁਸਾਇਟੀ ਦੇ ਵੱਲੋਂ, ਨਗਰ ਪੰਚਾਇਤ ਦੇ ਵੱਲੋਂ ਮੈਨੂੰ ਕੁਛ ਸੇਵਾ ਮੇਰੇ ਹੱਥ ਭੇਜੀ ਹੈ ਇਸ ਬੱਚੀ ਦੀ ਸ਼ਾਦੀ ਵਾਸਤੇ। ਸਾਰੇ 5-6 ਦਿਨ ਬਾਕੀ ਹੈ ਵਿਆਹ 'ਚ, ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਇਸ ਗੁੜੀਆ ਦੇ ਵਿਆਹ ਤੇ ਜਿੰਨੀ ਵੀ ਮਦਦ ਹੁੰਦੀ ਹੈ, ਵੱਧ ਤੋਂ ਵੱਧ ਤੁਸੀਂ ਮਦਦ ਕਰਨ ਦੀ ਕਿਰਪਾਲਤਾ ਕਰਨਾ ਜੀ। ਪਿੰਡ ਦੇ ਸਰਪੰਚ ਸਾਹਿਬ ਵੀ ਮੇਰੇ ਕੋਲ ਖੜੇ ਹੈਗੇ, ਇਹਨਾਂ ਤੋਂ ਮੈਂ ਪੁੱਛਣਾ ਚਾਹੁੰਦਾ ਵੀ ਤੁਹਾਡਾ ਪਿੰਡ ਦੇ ਵਿੱਚ ਜੋ ਬੇਟੀ ਦੀ ਸ਼ਾਦੀ ਹੋਣੀ ਹੈ, ਤੁਸੀਂ ਇਸ ਬੱਚੀ ਦੀ ਖਾਤਰ ਕੀ ਸੇਵਾ ਪਾ ਰਹੇ ਹੈਗੇ, ਕਿੱਦਾਂ ਤੁਹਾਡਾ ਯੋਗਦਾਨ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਦਾ ਮੈਂ ਪਿੰਡ ਗੁਰਥੜੀ ਸਰਪੰਚ ਆ ਜੀ, ਅਤੇ ਇਹਦਾ ਬੇਟੀ ਦਾ ਅਸੀਂ 11 ਤਰੀਕ ਦਾ ਵਿਆਹ ਜੀ, ਅਤੇ ਸਾਰੇ ਨਗਰ ਵੱਲੋਂ ਇਹਦੀ ਮਦਦ ਕਰੀ ਜਾਊ। ਬਾਬਾ ਜੀ ਦਾ ਬਹੁਤ ਧੰਨਵਾਦ ਜੀ। ਤੜਕੇ ਵੀਡੀਓ ਦੇਖ ਕੇ ਕੋਟ ਭਾਈ ਤੋਂ ਬਾਬਾ ਜੀ ਪਹੁੰਚੇ ਸੀ ਸਾਡੇ ਕੋਲੇ ਦਾਨ ਟੱਪਣ ਲੈ ਕੇ।
ਸਾਧ ਸੰਗਤ ਜੀ, ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਇਸ ਬੱਚੀ ਦੇ ਵਿਆਹ ਸ਼ਾਦੀ ਤੇ ਸ਼ਿਰਕਤ ਕਰੀਏ, ਵੱਧ ਤੋਂ ਵੱਧ ਇਸ ਘਰ ਨੂੰ, ਇਸ ਲੋੜਵੰਦ ਪਰਿਵਾਰ ਨੂੰ ਆਪਾਂ ਮਦਦ ਕਰੀਏ। ਜੋ ਮੈਂ ਮਦਦ ਲੈ ਕੇ ਆਇਆ ਪਿੰਡ ਵੱਲੋਂ, ਨਾਨਕ 13 13 ਸੋਸਾਇਟੀ ਦੇ ਵੱਲੋਂ, ਉਹ ਬੇਟੀ ਨੂੰ ਦੇਣ ਜਾ ਰਿਹਾ। ਲਿਆ ਧੀਏ, ਕੁਝ ਸੰਗਤ ਨੇ ਮਾਇਆ ਭੇਜੀ ਹੈ, ਲਓ ਜੀ। ਵਾਹਿਗੁਰੂ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਮੈਨੂੰ ਇਹ ਸੇਵਾ ਭੇਜੀ ਹੈ ਇਸ ਬੇਟੀ ਦੇ ਘਰ, ਪਰਮਾਤਮਾ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਆਪਣਾ ਫਰਜ਼ ਪੂਰਾ ਪੂਰਾ ਫਰਜ਼ ਬਣਦਾ ਹੈ ਇਹੋ ਜਿਹੇ ਕਾਰਜਾਂ 'ਚ ਅਸੀਂ ਲੋੜਵੰਦ ਪਰਿਵਾਰਾਂ ਦੀ ਆਪਾਂ ਬਾਂਹ ਫੜੀਏ। ਇੱਕ ਗੁੜੀਆ ਦਾ ਨੰਬਰ, ਘਰ ਦਾ ਨੰਬਰ, ਪੁੱਤ ਘਰ ਦਾ ਨੰਬਰ ਕਿੰਨਾ ਦੱਸਿਓ ਮਾੜਾ ਜਿਹਾ।
94138 12128।
ਦੁਬਾਰਾ ਬੋਲੋ ਪੁੱਤ।
94138 12128।
ਬੇਟੀ ਨੇ ਨੰਬਰ ਬੋਲਿਆ ਹੈਗਾ, ਇਹ ਪਰਿਵਾਰ ਦਾ ਨੰਬਰ ਹੈ। ਇਸ ਪਰਿਵਾਰ ਨਾਲ ਸੰਪਰਕ ਕਰਕੇ ਵੱਧ ਤੋਂ ਵੱਧ ਇਸ ਪਰਿਵਾਰ ਦੀ ਹੈਲਪ ਕੀਤੀ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।